ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਨੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ ਜੀ?
ਪੂਰੇ ਵਧੀਆ ਬਾਈ, ਤੁਸੀਂ ਸੁਣਾਓ?
ਠੀਕ ਹੈ ਵੀਰੇ, ਨਾਮ ਤੇ ਐਡਰੈਸ ਬੋਲ।
ਨਾਮ ਬਾਈ ਗੁਰਵਿੰਦਰ ਸਿੰਘ, ਪਿੰਡ ਬੁਰਜ ਰਾਜਗੜ੍ਹ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ।
ਹੂੰ ਨੇੜੇ ਪਿੰਡ ਬਾਈ?
ਨੇੜੇ ਪਿੰਡ ਬਾਈ ਅਲਕੜਾ, ਜੰਗੀਆਣਾ, ਭਦੌੜ, ਸਲਾਦਪੁਰਾ।
ਮੋਬਾਈਲ ਨੰਬਰ ਬੋਲ।
ਤਿਹੱਤਰ ਚਾਰ ਸੱਤਰ ਅਠਾਰਾਂ ਦੋ ਪਚਾਸੀ।
ਠੀਕ ਆ ਬਾਈ। ਬਾਈ ਜਿਹੜੀ ਇਹ ਬੈੜ ਦੇ ਨੇ, ਕਿਹੜਾ ਸੂਆ ਸੂਈ ਆ?
ਡਾਕਟਰ ਸਾਹਿਬ ਆਪਾਂ ਤਾਂ ਮਾਲਕਾਂ ਨੇ ਦੂਜੇ ਕਹਿ ਕੇ ਦਿੱਤੀ ਆ, ਆਪਾਂ ਤੀਜੇ ਮੰਨ ਕੇ ਲਈਏ।
ਠੀਕ ਆ। ਕਦੋਂ ਸੂਈ ਆ ਬਾਈ ਇਹ?
ਪਿਓਰ ਤੀਜੇ ਮੰਨ ਲਈ ਜਿਹਨੇ ਵੀ ਲੈਣਾ।
ਓਕੇ ਬਾਈ।
ਹੂੰ ਇਹ ਅੱਜ ਸੂਈ ਹੈ ਡਾਕਟਰ ਸਵੇਰੇ ਸਾਢੇ ਕੁ ਨੌ ਵਜੇ।
ਸਾਢੇ ਕੁ ਨੌ ਵਜੇ।
ਆਹ ਜੇਰ ਪਈ ਇਹਦੇ ਵਿੱਚ, ਮਗਰ ਬੱਚਾ।
ਬੱਚਾ ਕੀ ਦੇਤਾ ਇਹਨੇ? ਬੱਚਾ ਦੇਤਾ।
ਹੂੰ
ਜੇਰ ਦਿਖਾ ਦਿੰਦੇ ਆ ਬਾਈ, ਜੇਰ ਬਾਈ ਰੱਖੀ ਬੈਠਾ। ਓਕੇ ਆ ਬਾਈ, ਠੀਕ ਆ। ਤੇ ਕਿੰਨਾ ਕੁ ਫਿਰ ਬੋਲਾ ਬੋਲਾ ਕੱਢਿਆ ਬਾਈ?
ਬਾਈ ਬੱਚਾ ਚੰਗਾ ਕੇ ਆਪਾਂ ਸਾਢੇ ਚਾਰ ਕਿਲੋ ਬੋਲਾ ਕੱਢਿਆ, ਲੀਟਰ ਇੱਕ ਲੀਟਰ ਬੱਚੇ ਨੂੰ ਪਿਆ ਆ ਤੇ ਸਾਢੇ ਚਾਰ ਬੋਲਾ ਕੱਢਿਆ।
ਓਕੇ, ਠੀਕ ਆ। ਹੂੰ ਠੀਕ ਆ ਬਾਈ। ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਗੁਲਾਬੀ ਥਣ। ਚਵਾਈ ਚੁਈ ਕਿਵੇਂ ਆ ਬਾਈ?
ਚਵਾਈ ਬਾਈ ਇੱਕ ਨੰਬਰ ਆ ਪੂਰੀ।
ਠੀਕ ਆ ਬਾਈ, ਖੋਲ ਦੇ ਬਾਈ, ਤੋਰ ਕੇ ਦਿਖਾ ਦੇ।
ਹੂੰ ਗਾਰੰਟੀ ਤੇ ਬੈਠ ਭੇਜ ਦਿਆਂਗੇ, ਭੂਰ ਸਰਲਾ ਗੱਠ ਨਾੜ ਦੀ ਆਪਣੀ ਗਾਰੰਟੀ ਹੋਊ।
ਹੂੰ ਠੀਕ ਆ ਬਾਈ।
ਦੁੱਧ ਕਰਮਾਂ ਦਾ ਬਾਈ ਲੀਟਰ ਦੁੱਧ ਬੈੜ ਨੂੰ ਕੋਈ ਬਾਹਲਾ ਨਹੀਂ ਦੇਣਾ ਬੰਦੇ ਜਿਹਨੇ ਵੀਹ ਮੰਨ ਕੇ ਸੌਦਾ ਕਰ ਲਿਆ ਆਪਣੇ ਨਾਲ।
ਹੂੰ ਠੀਕ ਆ ਬਾਈ। ਹੂੰ ਕੱਦ ਠੀਕ ਆ ਬਾਈ, ਪ੍ਰਿੰਟ ਚੰਗਾ, ਬਰੀਡ ਚੰਗੀ ਆ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਥਣ, ਸੂਈ ਸਵਾਈ, ਬੱਚਾ ਮਗਰ ਬੱਚਾ ਤੇ ਜੇਰ ਬਾਈ ਬੱਠਲ 'ਚ ਰੱਖੀ ਬੈਠਾ। ਤੋਰਾ ਚੈੱਕ ਕਰ ਲਓ, ਬਰੀਡ ਚੰਗੀ ਆ, ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਚੰਗੀਆਂ। ਲੈ ਚਾਰੇ ਥਣ ਨਿਕੜਵੇਂ ਪੂਰੇ ਗੈਰ। ਲੇਵਾ ਦੇਖੋ ਕਰਮ ਵਾਲੀ ਨੇ, ਪੰਡ ਵਾਲਾ ਲੇਵਾ ਕਰਮ ਵਾਲੀ ਨੇ ਤਿਆਰ ਕਰਿਆ, ਬਹੁਤ ਸੋਹਣਾ ਆਰਡਰ ਆ।
ਡਾਕਟਰ ਬੈਠਿਆ ਨਹੀਂ ਆਂਦਾ ਸੀ ਤੜਕੇ ਬੈਠ ਤੋਂ, ਤਾਂ ਕਰਕੇ ਆਪਾਂ ਕਿਹਾ ਕਾਹਨੂੰ ਹੈਰਾਨ ਕਰਨਾ ਪਸ਼ੂ ਨੂੰ ਯਾਰ।
ਓਕੇ, ਹੂੰ ਸਹੀ ਗੱਲ ਆ ਬਾਈ, ਕਿਆ ਬਾਤ ਆ। ਤੇ ਕੀ ਮੁੱਲ ਆ ਬਾਈ ਜਾਇਜ਼ ਵਾਲਾ?
ਡਾਕਟਰ ਮੁੱਲ ਪਚਾਸੀ ਕਰਾ ਲਾ, ਅੱਸੀ ਕਰਾ ਲਾ, ਸਤੱਤਰ ਹਜ਼ਾਰ ਦੀ ਵੈੜ ਦੇ ਦਿਆਂਗੇ।
ਹਾਂਜੀ ਠੀਕ ਆ ਬਾਈ, ਮੁੱਲ ਕਰਾਉਣਾ ਬਾਈ ਕਹਿੰਦਾ ਜਿੱਡਾ ਮਰਜ਼ੀ ਕਰਾ ਲਓ, ਸਤੱਤਰ ਹਜ਼ਾਰ ਦੀ ਵੈੜ ਆ ਜਿਹੜੀ ਦੇ ਦਾਂਗੇ।
ਹਾਂ
ਪ੍ਰਿੰਟ ਚੰਗਾ, ਫੇਸ ਬੜਾ ਚੰਗਾ।
ਡਾਕਟਰ ਲੱਭਦੀਆਂ ਨਹੀਂ ਬਾਈ ਵੈੜਾਂ ਦਾ ਬਹੁਤ ਉਹ ਆ, ਤਾਜੀ ਵੈੜ ਕਿੱਥੇ ਲੱਭਦੀ ਹੈ ਛੇਤੀ। ਨਾਲੇ ਦੁੱਧ ਵਾਲੀ ਚੀਜ਼ ਆ ਬਾਈ, ਐ ਨਹੀਂ ਵੀ ਇਹ ਇਹਨੇ ਉਹ ਕਰ ਵੀਹ ਤੋਂ ਬਾਈ ਕਿਲੋ ਦੁੱਧ ਆਰਾਮ ਨਾਲ ਪਾਈ ਚੱਲੂ
ਸਹੀ ਗੱਲ ਆ ਬਾਈ। ਠੀਕ ਆ ਬਾਈ। ਹੂੰ ਸਹੀ ਗੱਲ ਆ ਬਾਈ, ਦੁੱਧ ਵਾਲਾ ਪੀਸ ਆ, ਲੇਵਾ।
ਬਾਈ। ਸਾਢੇ ਤਿੰਨਾਂ ਮਹੀਨਿਆਂ ਚ ਫ੍ਰੀ ਹੋ ਜਾਣਾ ਇਹਨੇ, ਉਦੋਂ ਬਾਅਦ ਦੁੱਧ ਪਾਉਂਦੀ ਹੈ।
ਹੂੰ ਸਹੀ ਗੱਲ ਆ ਬਾਈ। ਲੇਵਾ ਦੇਖੋ, ਲੇਵਾ ਵੀ ਕਮਾਲ ਆ ਹਨਾ, ਬਹੁਤ ਸੋਹਣਾ ਆਰਡਰ ਬਾਈ।
ਹਾਂ ਫੇਸ ਬਿਊਟੀ ਦੇਖ ਲੈ ਬਾਈ, ਓਦੀ ਬਾਦੀ ਖੜੀ ਆ, ਮੂੰਹੋਂ ਛਿੱਗੀ ਹੈ।
ਹੂੰ ਫੇਸ, ਹਾਂ ਫੇਸ ਬੜਾ ਪਿਆਰਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਫੁੱਲ ਆ।
ਹਾਂ ਹੂੰ ਬਾਕੀ ਤਾਂ ਮੇਰੀ ਠੰਡੀ ਤਾਂ ਬਾਲੀ ਆ, ਠੰਡੀ ਠੰਡੀ ਤਾਂ ਨਹੀਂ ਕੋਈ
ਬਾਕੀ ਚਵਾਈ ਚਵਾਈ ਬਾਈ ਕਹਿੰਦਾ ਚੰਗੀ ਆ। ਲੈ ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ ਕਿ ਨਹੀਂ ਬਾਈ?
ਕੁਛ ਨਹੀਂ ਜੀ, ਕੁਛ ਨਹੀਂ।
ਹੂੰ ਕੀ ਬਾਈ ਧਾਰਾਂ ਕੋਈ ਚੱਕਰ ਨਹੀਂ, ਮਾਰ ਕੇ ਦਿਖਾਣੇ, ਮਾਰ ਦੇ ਬਾਈ ਧਾਰਾਂ।
ਲੈ ਐਂ ਬਹਿ ਜਾ ਕਿ ਨਹੀਂ ਕਹਿਣਾ ਕੁਛ ਨਹੀਂ।
ਬਾਈ ਇਹਦਾ ਯਾਰ ਕਿਆ ਬਾਤਾਂ ਹੀ ਆ,
ਹੂੰ, ਚੋਣ ਦੇਖੋ ਕਰਮ ਵਾਲੀ ਦਾ, ਲੈ ਚਵਾਈ ਦੇਖੋ, ਚਵਾਈ ਇੱਕ ਨੰਬਰ ਵਾਲੇ। ਲੈ ਬਾਈ ਚੋਣ ਚੰਗਾ ਨਾ, ਮੋਟਾ ਮੋਟਾ ਚੋਣ।
ਕਿਆ ਬਾਤਾਂ ਹੀ ਆ ਲਵਾ ਡਾਕਟਰ ਸਾਹਿਬ, ਕਿਆ ਬਾਤਾਂ ਹੀ ਚਵਾਈ, ਰੂਹ ਵਰਗੀ ਪੋਲੀ ਧਰ ਲੈ।
ਹੂੰ, ਸਹੀ ਗੱਲ। ਹੂੰ, ਜਮੇ ਬੌਲਾ ਗਾ ਬਾਕੀ।
ਹਾਂ, ਆਹ ਦੇਖ ਲੈ ਡਾਕਟਰ, ਇੱਕ ਤਾਂ ਹੁੰਦਾ ਵੀ ਪਰਸੋਂ ਦੀ ਸੂਈ ਵੀ ਜਾਂ ਕੱਲ ਦੀ ਸੂਈ ਵੀ।
ਤੇ ਨਾੜਾਂ ਨੂੜਾਂ ਦੇਖੋ ਫੁੱਲ। ਹੂੰ ਹੂੰ, ਜਮਾ ਬੌਲਾ ਬਾਈ। ਹੂੰ, ਤੇ ਮੁੱਲ ਜਾਇਜ਼ ਆ, ਮਾਨ ਤਾਨ ਕੋਈ ਚੱਕਰ ਨਹੀਂ ਹੋ।
ਗਿਆਰਾਂ ਕਿਲੋ ਬੋਲੇ ਤੇ ਚੱਲ ਪਈ ਡਾਕਟਰ ਹੁਣ ਇਹ, ਤੇ ਜਦੋਂ ਮੈਲਾ ਚੱਲ ਪਿਆ ਤੇ ਦੁੱਧ ਬਾਈ ਲੀਟਰ ਵੈੜ ਪਾਊਗੀ, ਪਰ ਵੀਹ ਮੰਨ ਕੇ ਆਪਣੇ ਨਾਲ ਅਗਲਾ ਸੌਦਾ ਕਰ ਲੇ।
ਠੀਕ ਆ ਬਾਈ, ਬਹੁਤ ਠੀਕ ਆ,
ਦੁੱਧ ਬਾਕੀ ਅਗਲੇ ਦੇ ਕਰਮਾਂ ਦਾ ਤੇ ਸੇਵਾ ਦਾ, ਹਨਾ।
ਬਹੁਤ ਠੀਕ ਆ,
ਆਪਾਂ ਜੇ ਬਸਾਕ ਮੈਨੂੰ ਸਾਈ ਪਾ ਦੇਣ ਤੇ ਸਮਾਈ ਦੇ ਦੇਣ, ਉਹਨਾਂ ਦੇ ਵੀਹ ਕਿਲੋ ਚਵਾ ਕੇ ਘਰੋਂ ਭੇਜ ਦਿਆਂਗੇ ਆਪਾਂ, ਕੋਈ ਟੱਕਰ ਨਹੀਂ।
ਠੀਕ ਆ ਬਾਈ, ਧੰਨਵਾਦ।
ਹਾਂ।